ਅਗਲਾ ਜਿਹੜਾ ਕਾਰਨ ਹੈ, ਉਹ ਲਾਹੌਰ ਤੋਂ ਚਾਰ ਜਾਣੇ ਚੱਲ ਕੇ ਆਏ ਸੀ। ਜਦੋਂ ਆਦਿ ਗ੍ਰੰਥ, ਜਿਨ੍ਹਾਂ ਨੂੰ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਆ, ਇਹਨਾਂ ਦੀ ਸੰਪਾਦਨਤਾ ਹੋਈ। ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਜਦੋਂ ਸੰਪਾਦਨਤਾ ਹੁੰਦੀ ਹੈ ਨਾ, ਪੋਥੀਆਂ ਵਿੱਚੋਂ ਬਾਣੀ ਇੱਕ ਜਗ੍ਹਾ ਤੇ ਇਕੱਤਰ ਕੀਤੀ ਜਾ ਰਹੀ ਹੈ। ਚਾਰ ਜਾਣੇ ਲਾਹੌਰ ਤੋਂ ਚੱਲ ਕੇ ਆਉਂਦੇ ਨੇ, ਕਾਨਾ, ਪੀਲੂ, ਛੱਜੂ, ਸਾਹ ਹੁਸੈਨ। ਇਹ ਆ ਕੇ ਕਹਿੰਦੇ ਨੇ, ਗੁਰੂ ਜੀ ਅਸੀਂ ਸੁਣਿਆ ਤੁਸੀਂ ਭਗਤਾਂ ਦੀ ਬਾਣੀ ਨੂੰ ਇਕੱਤਰ ਕਰ ਰਹੇ ਹੋ, ਅਸੀਂ ਵੀ ਭਗਤ ਹਾਂ, ਸਾਡੀ ਵੀ ਬਾਣੀ ਦਰਜ ਕਰੋ। ਹੁਣ ਜਦੋਂ ਇਹਨਾਂ ਨੇ ਇਹ ਗੱਲ ਕਹੀ, ਕਿਉਂਕਿ ਸੁਣਿਆ ਸੀ ਇਹਨਾਂ ਨੇ ਵੀ ਪੰਦਰਾਂ ਭਗਤਾਂ ਦੀ ਬਾਣੀ ਇਕੱਤਰ ਕਰ ਰਹੇ ਨੇ। ਕਿਸੇ ਕਵੀ ਨੇ ਨਾ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਵੇਖਿਆ, ਉਹ ਤੋਂ ਰਹਿ ਨਾ ਹੋਇਆ, ਉਹਨੇ ਲਿਖ ਦਿੱਤਾ, ਇਹ ਗੁਰੂ ਗ੍ਰੰਥ ਦੀ ਜੁਗਤੀ ਹੈ ਜਿਸ ਦਾ ਪ੍ਰਤੱਖ ਨਜ਼ਾਰਾ ਹੈ। ਇੱਕ ਸਫੇ ਤੇ ਗੁਰੂ ਨਾਨਕ ਬੈਠਾ ਹੈ, ਦੂਜੇ ਰਵਿਦਾਸ ਪਿਆਰਾ ਹੈ। ਇੱਥੇ ਸੋਨੇ ਵਾਂਗੂ ਉਗੜੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਦੀ ਬਾਕ ਉਮੀਦ ਦੀਆਂ। ਇੱਥੇ ਰੱਬ ਸਮਾਨ ਮਿਲਿਆ ਹੈ ਸਨਮਾਨ ਕਬੀਰ ਜੁਲਾਹੇ ਨੂੰ, ਇੱਥੇ ਨਾਮਦੇਵ ਛੀਂਬਾ ਵੀ ਬੈਠਾ ਹੈ ਖੱਟ ਕੇ ਲਾਹੇ ਨੂੰ। ਇੱਥੇ ਸੈਨ ਨਾਈ ਵੀ ਉਤਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ। ਇੱਥੇ ਇੱਕ ਇੱਕ ਸੁੰਦਰ ਪੰਨੇ ਤੇ ਖਿਲਰੇ ਹੋਏ ਸੁੰਦਰ ਪੰਨੇ ਨੇ। ਜਦੋਂ ਮਨ ਚਿੱਤ ਲਾ ਕੇ ਪੜ੍ਹੇ ਕੋਈ ਗੁਰੂ ਨੌਵੇਂ ਦਿਆਂ ਸ਼ਲੋਕਾਂ ਨੂੰ, ਉਦੋਂ ਲੱਭਦਾ ਰਾਹ ਹਕੀਕਤ ਦਾ ਕਲਯੁਗ ਦੇ ਭੁੱਲੜੇ ਲੋਕਾਂ ਨੂੰ। ਹੁਣ ਇਹਨਾਂ ਨੇ ਵੀ ਸੁਣਿਆ ਸੀ ਵੀ ਗੁਰੂ ਜੀ ਕਿਸੇ ਦੀ ਜਾਤ ਨਹੀਂ ਵੇਖਦੇ, ਕੁੱਲ ਨਹੀਂ ਵੇਖਦੇ, ਧਰਮ ਨਹੀਂ ਪੁੱਛਦੇ, ਗੁਣਾਂ ਨੂੰ ਵੇਖਿਆ ਜਾ ਰਿਹਾ ਹੈ। ਪੰਦਰਾਂ ਭਗਤਾਂ ਨੂੰ ਆਪਣੇ ਨਾਲ ਬਿਠਾ ਰਹੇ ਨੇ। ਇਹ ਆ ਕੇ ਕਹਿੰਦੇ ਨੇ ਵੀ ਅਸੀਂ ਵੀ ਚਾਰ ਭਗਤ ਹਾਂ, ਤੁਸੀਂ ਸਾਡੇ ਵੀ ਬੋਲ ਦਰਜ ਕਰੋ। ਹੁਣ ਪੰਦਰਾਂ ਭਗਤ ਕਰ ਰਹੇ ਹੋ ਤੇ ਜਦੋਂ ਸਾਡੇ ਕਰੋਗੇ ਕੁੱਲ ਉੱਨੀ ਹੋ ਜਾਣਗੇ, ਉੱਨੀ ਭਗਤਾਂ ਦੀ ਬਾਣੀ ਹੋ ਜਾਏਗੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬੜੇ ਸਹਿਜ ਨਾਲ ਇਹਨਾਂ ਨੂੰ ਸਮਝਾਇਆ। ਕਹਿਣ ਲੱਗੇ ਵੀ ਜੋ ਤੁਸੀਂ ਬੋਲ ਲੈ ਕੇ ਆਏ ਹੋ ਨਾ, ਪੋਥੀਆਂ ਲੈ ਕੇ ਆਏ ਹੋ, ਰੱਬੀ ਬੋਲਾਂ ਦੀ ਕਸਵੱਟੀ ਰੱਬੀ ਬੋਲ ਹੀ ਹੋ ਸਕਦੇ ਨੇ। ਜੇ ਤਾਂ ਤੁਹਾਡੇ ਬੋਲਾਂ ਵਿੱਚੋਂ ਰੱਬ ਬੋਲਦਾ ਹੋਇਆ, ਤੁਹਾਡੇ ਬੋਲ ਰੱਬੀ ਬੋਲਾਂ ਨਾਲ ਮੇਲ ਖਾਂਦੇ ਹੋਏ, ਸੱਚ ਕਰਕੇ ਜਾਣਿਓ ਇਹ ਯਕੀਨਨ ਦਰਜ ਹੋਣਗੇ, ਕੋਈ ਨਹੀਂ ਰੋਕ ਸਕਦਾ ਇਹਨਾਂ ਨੂੰ ਦਰਜ ਕਰਵਾਉਣ ਤੋਂ। ਪਰ ਜੇ ਇਹਨਾਂ ਵਿੱਚੋਂ ਰੱਬੀ ਪਿਆਰ ਨਾ ਝਲਕਦਾ ਹੋਇਆ, ਹੰਕਾਰ ਝਲਕਦਾ ਹੋਇਆ, ਹਉਮੈ ਹੋਈ, ਫਿਰ ਤੁਸੀਂ ਜ਼ੋਰ ਲਾ ਲਿਓ, ਇਹਨਾਂ ਨੂੰ ਦਰਜ ਕੋਈ ਕਰਵਾ ਨਹੀਂ ਸਕਦਾ। ਹੁਣ ਜਿਹੜਾ ਕਾਨਾ ਸੀ ਉਹ ਇਹਨਾਂ ਦਾ ਮੁਖੀ ਸੀ, ਪਹਿਲੇ ਨੰਬਰ ਤੇ ਬੈਠਾ ਕਾਨਾ। ਗੁਰੂ ਜੀ ਨੇ ਬਹੁਤ ਅਦਬ ਸਤਿਕਾਰ ਨਾਲ ਇਹਨਾਂ ਨੂੰ ਬਹਾਇਆ ਸੀ। ਕੋਲ ਬੈਠ ਕੇ ਚੌਂਕੜਾ ਲਾ ਕੇ ਕਹਿੰਦੇ ਨੇ, ਕਾਨਾ ਜੀ ਸੁਣਾਓ ਕੀ ਲੈ ਕੇ ਆਏ ਹੋ? ਹੁਣ ਕਾਨੇ ਨੇ ਆਪਣੀ ਪੋਥੀ ਖੋਲੀ ਤੇ ਪਹਿਲਾ ਸ਼ਬਦ ਪੜ੍ਹਿਆ, ਉਹੀ ਰੇ ਮੈਂ ਉਹੀ ਰੇ, ਨਾਰਦ ਸਾਰਦ ਜਾਂ ਕੋ ਸੇਵੈ, ਸਭ ਸੇਵੈ ਦੇਵੀ ਦੇਵਾਰੇ। ਬ੍ਰਹਮਾ ਵਿਸ਼ਨ ਮਹੇਸ਼ ਅਰਾਧੇ, ਸਭ ਕਰਦੇ ਜਾਂ ਕੀ ਸੇਵਾ ਰੇ। ਹੁਣ ਅਰਥ ਕਰਕੇ ਦੱਸਣ ਲੱਗੀ, ਮੈਂ ਉਹੀ ਹਾਂ। ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ, ਰੁਕ ਜਾ ਭਲਿਆ, ਇੱਥੇ ਤੇ ਉਹ ਪ੍ਰਵਾਨ ਹੋਏ ਨੇ ਜਿਨ੍ਹਾਂ ਨੇ ਕਹਿ ਦਿੱਤਾ ਮੇਰਾ ਮੁਝ ਮੈਂ ਕਿਛ ਨਹੀਂ। ਇੱਥੇ ਤੇ ਉਹ ਪ੍ਰਵਾਨ ਨੇ ਜਿਨ੍ਹਾਂ ਨੇ ਕਹਿ ਦਿੱਤਾ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ। ਇੱਥੇ ਉਹ ਪ੍ਰਵਾਨ ਨੇ ਜਿਹੜੇ ਕਬੂਲ ਕਰਦੇ ਨੇ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤੁਸੀਂ ਤੇ ਆਪਣੇ ਬਾਰੇ ਦੱਸਣ ਲੱਗੇ ਮੈਂ ਉਹੀ ਹਾਂ। ਤੁਹਾਡੇ ਬੋਲਾਂ ਵਿੱਚੋਂ ਰੱਬੀ ਪਿਆਰ ਨਹੀਂ, ਹੰਕਾਰ ਝਲਕਦਾ ਹੈ। ਇੱਥੇ ਤੇ ਰੱਬ ਜੀ ਬਾਰੇ ਦੱਸਿਆ ਜਾ ਰਿਹਾ। ਸ਼ੁਰੂਆਤ ਹੁੰਦੀ ਹੈ ਨਾ ਜਦੋਂ ਬਾਣੀ ਦੀ, ਪੜੋ, ਸ਼ੁਰੂ ਸ਼ੁਰੂ ਕਿੱਥੋਂ ਹੁੰਦਾ ਜੀ? ਇੱਕ ਕਿਹਦੇ ਬਾਰੇ ਦੱਸਿਆ? ਪਰਮਾਤਮਾ ਬਾਰੇ। ਫਿਰ ਅੱਗੇ ਸਤਨਾਮ ਕਰਤਾ ਨਿਰਭਉ। ਕੌਣ ਨਿਰਭਉ ਹੈ? ਮਾਲਕ ਜੀ। ਗੁਰੂ ਨਾਨਕ ਸਾਹਿਬ ਜੀ ਰੱਬ ਜੀ ਬਾਰੇ ਦੱਸ ਰਹੇ ਆ ਨਾ। ਅਜੂਨੀ ਹੈ, ਸੈਭੰਗ ਹੈ, ਗੁਰ ਪ੍ਰਸਾਦ ਹੈ, ਆਦ ਸੱਚ ਹੈ, ਜੁਗਾਦ ਸੱਚ ਹੈ। ਹੁਣ ਵੀ ਸੱਚ ਹੈ ਤੇ ਅੱਗੇ ਵੀ ਸੱਚ ਹੋਏਗਾ। ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੂੰ ਸਦਾ ਸਲਾਮਤ ਆਪਣੇ ਬਾਰੇ ਕੀ ਕਹਿ ਰਹੇ ਨੇ? ਨਾਨਕ ਨੀਚ ਕਹਿ ਵਿਚਾਰ। ਅਸੀਂ ਵੱਡਾ ਕਹਿੰਦੇ ਹਾਂ ਗੁਰੂ ਨਾਨਕ ਸਾਹਿਬ ਜੀ ਨੂੰ, ਪਰ ਕਿੰਨੀ ਨਿਮਰਤ ਹੈ। ਆਪਣੇ ਬਾਰੇ ਕਹਿ ਰਹੇ ਨੇ, ਨਾਨਕ ਨੀਚ ਕਹਿ ਵਿਚਾਰ, ਵਾਰਿਆ ਨਾ ਜਾਵਾਂ ਏਕ ਬਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ, ਕਾਨਾ ਜੀ ਤੁਸੀਂ ਤਾਂ ਆਪਣੇ ਬਾਰੇ ਦੱਸਣ ਲੱਗੇ, ਮੈਂ ਉਹੀ ਹਾਂ, ਇਹ ਬੋਲ ਦਰਜ ਨਹੀਂ ਹੋਣਗੇ। ਹੁਣ ਜਿਹੜੇ ਨਾਲ ਆਏ ਸੀ ਉਹਨਾਂ ਦੇ ਬੋਲ ਸੁਣੇ। ਕਿਸੇ ਨੇ ਕਿਹਾ, ਜਦੋਂ ਮਨੂਵਾਦ ਦਾ ਪ੍ਰਭਾਵ ਹੋਵੇ ਨਾ, ਮਨੁੱਖ ਕੋਲੇ ਗੁਰੂ ਦਾ ਗਿਆਨ ਨਾ ਹੋਵੇ, ਫਿਰ ਉਦਾਂ ਦੀਆਂ ਗੱਲਾਂ ਹੁੰਦੀਆਂ ਨੇ। ਇੱਥੋਂ ਤੱਕ ਕਹਿ ਦਿੱਤਾ ਵੀ ਜਿਹੜੀ ਇਸਤਰੀ ਆ ਨਾ, ਕਾਗਜ਼ ਸੰਧੀ ਪੂਤਰੀ ਤਉ ਨਾ ਤ੍ਰਿਆ ਨਿਹਾਰ। ਕਹਿੰਦੀ ਪੰਜ ਭੂਤਕ ਸਰੀਰ ਵਿੱਚ ਇਸਤਰੀ ਨੂੰ ਕੀ ਵੇਖਣਾ, ਜੇ ਉਹਦੀ ਮੂਰਤੀ ਵੀ ਹੋਵੇ ਕਾਗਜ਼ਾਂ ਤੋਂ ਬਣੀ, ਉਹਨੂੰ ਵੀ ਵੇਖਣਾ ਪਾਪ ਹੈ। ਜਿਸ ਘਰ ਵਿੱਚ ਕਿਹਾ ਜਾਂਦਾ ਹੈ ਔਰਤ ਈਮਾਨ, ਉਹਨੂੰ ਮੰਦਾ ਨਹੀਂ ਕਹਿਣਾ ਚਾਹੀਦਾ ਜੋ ਰਾਜਿਆਂ ਨੂੰ ਜਨਮ ਦੇਣ ਵਾਲੀ ਆ। ਉਹ ਦਰਬਾਰ ਕਿਵੇਂ ਇਹੋ ਜਿਹੇ ਬੋਲਾਂ ਨੂੰ ਸਵੀਕਾਰ ਕਰ ਸਕਦਾ ਹੈ? ਸਤਿਗੁਰੂ ਜੀ ਨੇ ਚਾਰਾਂ ਨੂੰ ਜਵਾਬ ਦੇ ਦਿੱਤਾ। ਸ਼ਾਹ ਹੁਸੈਨ ਤੇ ਆਪ ਹੀ ਕਹਿ ਉੱਠਿਆ ਸੀ, ਉਹ ਸਮਝ ਗਿਆ ਸੀ ਵੀ ਸਾਡੇ ਬੋਲ ਕਸਵੱਟੀ ਤੇ ਪੂਰੇ ਨਹੀਂ ਉਤਰਨੇ। ਜਦੋਂ ਗੁਰੂ ਜੀ ਨੇ ਉਹਨੂੰ ਪੁੱਛਿਆ, ਉਹ ਕਹਿੰਦਾ ਚੁੱਪ ਵੇ ਅੜਿਆ ਚੁੱਪ, ਬੋਲਣ ਦੀ ਨਹੀਂ ਜਾਈ ਵੇ ਅੜਿਆ। ਕਹਿੰਦੇ ਲੋੜ ਹੀ ਨਹੀਂ ਬੋਲਣ ਦੀ, ਬਸ ਚੁੱਪ 'ਚ ਹੀ ਫਾਇਦਾ। ਹੁਣ ਮੇਰੇ ਬੋਲ ਵੀ ਉਹ ਸਮਝ ਗਿਆ। ਹੁਣ ਚਾਰੇ ਜਾਣੇ ਇਹ ਵਾਪਸ ਜਾਂਦੇ ਨੇ। ਕਾਨਾ ਚੰਦੂ ਦਾ ਕਜ਼ਨ ਹੈ, ਚਾਚੇ ਤਾਇਆਂ ਵਿੱਚੋਂ ਭਰਾ ਹੀ ਲੱਗਦਾ ਹੈ। ਇਹ ਹੰਕਾਰ ਦੇ ਵਿੱਚ ਕਹਿੰਦਾ ਵੀ ਮੇਰੀ ਸਰਕਾਰੇ ਦਰਬਾਰੇ ਪਹੁੰਚ ਹੈ, ਮੈਂ ਤੁਹਾਨੂੰ ਮਜਬੂਰ ਕਰ ਦੇਵਾਂਗਾ, ਤੁਹਾਨੂੰ ਬੋਲ ਦਰਜ ਕਰਨੇ ਪੈਣਗੇ। ਬੜਾ ਕੁਝ ਬੋਲ ਕੇ ਗਿਆ ਹੰਕਾਰ ਵਿੱਚ, ਹਉਮੈ ਵਿੱਚ, ਪਤਾ ਨਹੀਂ ਨਾ ਲੱਗਦਾ ਬੰਦਾ ਕੀ ਕੁਝ ਕਹਿ ਜਾਂਦਾ ਹੈ। ਜਦੋਂ ਕ੍ਰੋਧ ਹੁੰਦਾ ਅੰਦਰ, ਗੁੱਸਾ ਹੁੰਦਾ ਕਿਸੇ ਗੱਲ ਦਾ। ਹੁਣ ਜਦੋਂ ਇਹ ਜਾਂਦਾ ਹੈ, ਗੁਰੂ ਜੀ ਨਾਲ ਮੱਥਾ ਲਾ ਕੇ ਤੁਰਿਆ ਏ। ਇਤਿਹਾਸ ਕਹਿੰਦਾ ਜਾਂਦਾ ਹੋਇਆ ਕਾਨਾ ਲਾਹੌਰ ਨਹੀਂ ਸੀ ਪਹੁੰਚ ਸਕਿਆ। ਬਾਣੀ ਤੇ ਪਹਿਲਾਂ ਹੀ ਸਮਝਾਉਂਦੀ ਆ, ਤੂੰ ਕਾਏ ਗਰਭੈ ਬਾਬਲੀ ਜੈਸੇ ਭਾਦੋ ਖੂਬ ਰਾਜ, ਤੂੰ ਤਿਸ ਤੇ ਖਰੀ ਉਤਾਵਲੀ। ਕਾਹਦਾ ਹੰਕਾਰ ਹੈ ਤੈਨੂੰ, ਕਾਹਦਾ ਮਾਣ ਕਰਦੀ ਹੈ, ਕਿਸ ਮਾਣ ਵਿੱਚ ਤੂੰ ਭੈੜੇ ਬੋਲ ਬੋਲਦੀ? ਖੁੰਬ ਨੂੰ ਆਪਾਂ ਕਹਿੰਦੇ ਨੇ ਵੀ ਖੁੰਬ ਦੀ ਬੜੀ ਘੱਟ ਮਿਆਦ ਹੁੰਦੀ ਆ। ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਹਜੇ ਖੁੰਬ ਬਾਰੇ ਤੇ ਕਿਹਾ ਜਾ ਸਕਦਾ ਵੀ ਇੱਕ ਦਿਨ ਕਢਾ ਦੇਏਗੀ, ਤੇਰੀ ਤਾਂ ਕਾਇਆ ਇੰਨੀ ਵੀ ਮਿਆਦ ਨਹੀਂ ਵੀ ਦਾਅਵੇ ਨਾਲ ਕਹਿ ਦਈਏ ਤੂੰ ਇੱਕ ਦਿਨ ਕਢਾ ਦੇਵੇਂਗੀ। ਜਿੰਨੇ ਵੀ ਆਪਾਂ ਬੈਠੇ ਆ ਮੇਰੇ ਸਮੇਤ ਕਹਿ ਸਕਦੇ ਹਾਂ ਵੀ ਕੱਲ੍ਹ ਦਾ ਸੂਰਜ ਲਾਜ਼ਮੀ ਵੇਖਾਂਗੇ, ਕੋਈ ਗਰੰਟੀ ਨਹੀਂ। ਕਈ ਵਾਰ ਸੁੱਤੇ ਪਿਆਂ ਦੇ ਅਲਾਰਮ ਲੱਗੀ ਰਹਿ ਜਾਂਦੇ ਨੇ, ਹੁਣ ਕਾਨਾ ਵੀ ਹੰਕਾਰ ਵਿੱਚ ਬੋਲ ਕੇ ਗਿਆ, ਮੈਂ ਇਦਾਂ ਕਰ ਦੂੰ, ਤੁਹਾਨੂੰ ਮਜਬੂਰ ਕਰ ਦੇਵਾਂਗਾ, ਪਰ ਜਾਂਦਾ ਹੋਇਆ ਲਾਹੌਰ ਨਹੀਂ ਪਹੁੰਚ ਸਕਿਆ। ਇਤਿਹਾਸਕਾਰ ਦੱਸਦੇ ਦੱਸਦੇ ਨੇ ਵੀ ਜਿਸ ਘੋੜੇ ਤੇ ਜਾ ਰਿਹਾ ਸੀ ਨਾ, ਘੋੜਾ ਕਿਤੇ ਡਰ ਗਿਆ, ਇਹ ਘੋੜੇ ਤੋਂ ਹੇਠਾਂ ਡਿੱਗਦਾ, ਰਕਾਬ ਦੇ ਵਿੱਚ ਇਹਦਾ ਪੈਰ ਫਸ ਜਾਂਦਾ ਹੈ। ਹੁਣ ਉਹ ਲੱਤ ਤੇ ਪੈਰ ਘੋੜੇ ਨਾਲ ਲੱਗਦਾ, ਘੋੜਾ ਹੋਰ ਡਰਦਾ, ਤੇਜ਼ੀ ਨਾਲ ਭੱਜਦਾ। ਏਦਾਂ ਕਾਨੇ ਦਾ ਸਰੀਰ ਪਟਕ ਪਟਕ ਧਰਤੀ ਤੇ ਵੱਜ ਰਿਹਾ ਹੈ। ਇਤਿਹਾਸ ਕਹਿੰਦਾ ਇਸ ਕਾਨੇ ਦਾ ਅੰਗ ਅੰਗ ਖਿੱਲਰ ਗਿਆ ਸੀ ਜਿਹੜਾ ਗੁਰੂ ਨੂੰ ਚੈਲੰਜ ਕਰਕੇ ਗਿਆ ਸੀ।